ਰਮਨ ਬੈਨੀਪਾਲ ਦਾ ਕੈਨੇਡਾ ਤੋਂ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਇੰਡੀਆ ਦੀ ਟੀਮ ਦੇ ਲਈ ਵੱਡੀ ਸਪੋਰਟ ਹੈ ਵੀਰ ਦੀ, ਰਮਨ ਕੁਤਬੇ ਬਾਹਮਣੀਆਂ ਵਾਲੇ ਦੀ। ਆਓ ਸਾਹਮਣੇ ਇੱਕ ਪਾਸੇ ਵੇਖਦਾ ਵੀ ਜਾਫਰ ਅਲੀ ਕੰਬੋਅ ਔਰ ਦੂਜੇ ਪਾਸੇ ਦਬੁਰਜੀ ਵਾਲਾ ਐਕਸ਼ਨਾਂ ਵਾਲੀ ਮਸ਼ੀਨ। ਆਓ ਲੱਗ ਗਿਆ ਤਕੜਾ ਜੱਫਾ, ਸੱਚੇ ਪਾਤਸ਼ਾਹ ਮਿਹਰ ਕਰੇ।
ਛੱਡ ਦੇ ਹਾਂ। ਮੈਂ ਪਹਿਲਾਂ ਦੱਸਿਆ ਵੀ ਆਹ ਮੁੰਡੇ ਦੀ ਚਰਚਾ ਬੜੀ ਹੈ, ਆਹ ਮੁੰਡੇ ਦੀ ਚਰਚਾ ਹੈ ਅਮਰੀਕਾ ਕੈਨੇਡਾ ਦੇ ਵਿੱਚ। ਜਾਂ ਬਾਅਦ ਬਹੁਤ ਸਾਰੇ ਦੁਨੀਆ ਦੇ ਸੁਪਰ ਖਿਡਾਰੀ ਉਹ ਜ਼ਿਲ੍ਹੇ ਨੇ ਵੀ ਪੈਦਾ ਕੀਤੇ ਨੇ। ਅਗਲੀ ਕਬੱਡੀ ਤਰਨਤਾਰਨ ਨੇ ਵੀ ਕਹਿੰਦੇ ਬੱਲੇ ਬੱਲੇ ਕਰਵਾਈ ਖੇਡ ਕਬੱਡੀ ਦੇ ਵਿੱਚ, ਗੁਰਦਾਸਪੁਰ ਨੇ ਵੀ, ਲੈ ਅੰਮ੍ਰਿਤਸਰ ਨੇ ਵੀ, ਮਾਝੇ ਦੇ ਮਝੈਲ ਨੇ ਦਸਤਾਰਾਂ ਸਜਾਉਂਦੇ, ਕੇਸ ਦਾੜੀ ਤੋਂ ਪਛਾਣ ਹੋ ਜੇ ਵਿੱਚ ਲੱਖ ਦੇ। ਆ ਇਧਰ ਕੌਣ ਕੋਸ਼ਿਸ਼ ਕਰਦਾ? ਜਾਬਰ ਅਲੀ ਕੰਬੋ ਡੱਕਣ ਦੀ, ਕਮਾਲ ਹੋਈ ਪਈ ਦੋ ਖਿਡਾਰੀਆਂ ਦੇ ਦਰਮਿਆਨ, ਇੱਕ ਯੋਨਾ ਤਕੜਾ ਜੱਫਾ, ਬੱਲੇ ਬੱਲੇ ਹੋਈ ਪਈ। ਨਹੀਂ ਨਹੀਂ, ਸ਼ੱਬਾ ਥਿਆੜਾ ਜੀ ਦਾ ਧੰਨਵਾਦ ਹੈ ਅਮਰੀਕਾ ਤੋਂ, ਯੂ ਐਸ ਏ ਤੋਂ। ਸੋ ਰਾਇਲ ਕਿੰਗ you
ਚੋਟੀ ਦਾ ਮੈਚ ਖੇਡਿਆ ਜਾ ਰਿਹਾ ਹੈ। ਅਗਲਾ ਮੈਚ ਜਿਹੜਾ ਹੋਣਾ ਯੂ ਐਸ ਏ ਤੇ ਕੈਨੇਡਾ ਦੀਆਂ ਟੀਮਾਂ ਦੇ ਦਰਮਿਆਨ ਹੋਣਾ। ਇਹ ਟੀਮਾਂ ਜਲਦੀ ਦੇ ਨਾਲ ਹੀ ਗਰਾਊਂਡ ਦੇ ਵਿੱਚ ਆ ਜਾਣ। ਯੂ ਐਸ ਏ ਤੇ ਕੈਨੇਡਾ ਦੀਆਂ ਟੀਮਾਂ ਦੇ ਦਰਮਿਆਨ ਜਿਹੜਾ ਇਸ ਤੋਂ ਬਾਅਦ ਮੈਚ ਖੇਡਿਆ ਜਾਵੇਗਾ। ਜਾਫਰ ਅਲੀ ਕੰਬੋਅ ਤੇ ਠੀਕਰੀ ਵਾਲਾ ਪਿੰਡ, ਕਹਿੰਦੇ ਸਰਦਾਰ ਸੇਵਾ ਸਿੰਘ ਠੀਕਰੀ ਵਾਲੇ ਦਾ ਪਿੰਡ ਹੈ ਇਹ, ਬਰਨਾਲੇ ਦੀ ਬੁੱਕਲ ਦੇ ਵਿੱਚ ਵਸਿਆ ਹੋਇਆ ਹੈ। ਪਰ ਜਾਫਰ ਅਲੀ ਨਿਊਜ਼ੀਲੈਂਡ ਦੀ ਟੀਮ ਵੱਲੋਂ ਮੇਰੇ ਪੰਜਾਬੀ ਵੀਰੋ ਵਧਿਆ ਹੋਇਆ ਚਾਰ
ਜਾਫਰ ਅਲੀ, ਜਾਫਰ ਅਲੀ, ਜਾਫਰ ਅਲੀ, ਜਾਫਰ ਅਲੀ, ਜਾਫਰ ਅਲੀ, ਆ ਕੰਬੋ ਕੰਬੋ ਕੰਬੋ, ਪਹਿਲੀ ਕਬੱਡੀ ਦਾ ਕਬੱਡੀ ਕਬੱਡੀ ਕਬੱਡੀ।
ਰਵੀ ਆਓ ਸਾਹਮਣੇ
ਅੱਜ ਜਾਫੀ ਉਹੀ ਮੰਨਿਆ ਜਾਵੇ ਜਿਹੜਾ ਚੜ੍ਹਦੀ ਰੇਡ ਨੂੰ ਲੱਭੇ ਵਿੱਕੀ ਕੂਨਰ ਦੀ। ਉਧਰਲੇ ਪਾਸੇ ਆਪਣੀ ਟੀਮ ਦੇ ਖਿਡਾਰੀ ਸ਼ਾਬਾਸ਼ੀ ਦਿੱਤੀ ਜਾ ਰਹੀ ਹੈ। ਆ ਜਰਮਨਜੀਤ ਲੱਡੇ ਦੀ ਰੇਡ, ਆ ਬੱਲਪੁਰੀਆਂ ਵਾਲਾ ਗੁਰਦਾਸਪੁਰੀਆ ਚੋਟੀ ਦਾ ਕਬੱਡੀ ਖਿਡਾਰੀ ਸਿੱਖ ਸਰਦਾਰ, ਔਰ ਦੂਸਰੇ ਪਾਸੇ ਜਾਫਰ ਅਲੀ ਕੰਬੋ, ਜਾਫਰ ਅਲੀ ਕੰਬੋ ਆ ਟੱਕਰ ਦੀ ਕੋਸ਼ਿਸ਼ ਕਰਦਾ। ਕਬੱਡੀ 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 ਕਬੱਡੀ।
ਜਾਫਰ ਅਲੀ।
ਗੱਲ ਕਮੇਟੀ ਪੂਰੀ ਸਾਫ਼ ਕਰਕੇ ਉਹ ਡਿਸੀਜਨ ਕਰ ਦੇਵੇ ਤੇ ਮਾਮਲਾ ਹੋ ਸਕਦਾ, ਤੇ ਨਹੀਂ ਤਾਂ ਜਿਹੜਾ ਡਿਸੀਜਨ ਹੈ ਉਹ ਇਨਬਨ ਲਾਗੂ ਮੈਦਾਨ ਦੇ ਅੰਦਰ। ਸਾਰੇ ਵੀ ਨੋਟ ਕਰ ਲੈਣ। ਆ ਜਿਹੜੀ ਖੇਡ ਕਬੱਡੀ ਦੇ ਨਾਲ ਜਾਫਰ ਅਲੀ।